ਸਰਦ ਰੁੱਤ ਦਾ ਆਗਮਨ ਹੋ ਚੁੱਕਿਆ ਹੈ ਅਤੇ ਠੰਡ ਪੈਣੀ ਸ਼ੁਰੂ ਹੋ ਚੁੱਕੀ ਹੈ। ਲੋਕ ਠੰਡ ਦੇ ਮੌਸਮ ਵਿੱਚ ਗਰਮਾਹਟ ਲਈ ਡਰਾਈ ਫਰੂਟ ਦਾ ਸੇਵਨ ਕਰਦੇ ਹਨ। ਇਸ ਸਰਦ ਰੁੱਤ ਵਿੱਚ ਡਰਾਈ ਫਰੂਟ ਦੇ ਰੇਟ ਤੇਜ਼ ਹਨ। ਡਰਾਈ ਫਰੂਟ ਦੇ ਰੇਟਾਂ ਵਿੱਚ 200 ਤੋਂ 300 ਰੁਪਏ ਤੱਕ ਪ੍ਰਤੀ ਕਿਲੋ ਵਾਧਾ ਦੱਸਿਆ ਜਾ ਰਿਹਾ ਹੈ। Fastway ਨਿਊਜ਼ ਟੀਮ ਨੇ ਡਰਾਈ ਫਰੂਟ ਦੇ ਰੇਟਾਂ ਵਿੱਚ ਆਈ ਤੇਜ਼ੀ ਦਾ ਕਾਰਨ ਪਤਾ ਕਰਨ ਲਈ ਡਰਾਈ ਫਰੂਟ ਦੇ ਵਪਾਰੀਆਂ ਨਾਲ ਗੱਲਬਾਤ ਕੀਤੀ। Federation of Karyana and Dry Fruit Commercial Association ਦੇ ਪ੍ਰਧਾਨ ਅਨਿਲ ਮਹਿਰਾ ਅਤੇ ਜਨਰਲ ਸਕੱਤਰ ਗੁਰਦੀਪ ਸਿੰਘ ਬੇਦੀ ਨੇ ਦੱਸਿਆ ਕਿ ਅੱਜਕੱਲ੍ਹ ਡਰਾਈ ਫਰੂਟ ਅਫਗਾਨਿਸਤਾਨ ਤੋਂ ਵਾਇਆ ਈਰਾਨ ਅਤੇ ਦੁਬਈ ਆ ਰਿਹਾ ਹੈ, ਜਿਸ ਕਾਰਨ ਮਾਲ ਮੰਗਵਾਉਣ ਲਈ ਕਿਰਾਇਆ ਬਹੁਤ ਵੱਧ ਲੱਗ ਰਿਹਾ ਹੈ, ਇਸ ਲਈ ਰੇਟ ਤੇਜ਼ ਹੋ ਗਏ ਹਨ। ਇੱਥੇ ਜ਼ਿਕਰਯੋਗ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਅਫਗਾਨਿਸਤਾਨ ਤੋਂ ਆਉਣ ਵਾਲਾ ਡਰਾਈ ਫਰੂਟ ਵਾਇਆ ਪਾਕਿਸਤਾਨ ਵਾਘਾ ਅਟਾਰੀ ਸਰਹੱਦ ਰਾਹੀਂ ਭਾਰਤ ਆਉਂਦਾ ਸੀ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਨੇ ਅਫਗਾਨਿਸਤਾਨ ਤੋਂ ਭਾਰਤ ਆਉਣ ਵਾਲੇ ਡਰਾਈ ਫਰੂਟ ਨੂੰ ਵਾਘਾ ਸਰਹੱਦ ਰਾਹੀਂ ਭਾਰਤ ਭੇਜਣ ਤੇ ਪਾਬੰਦੀ ਲਾ ਦਿੱਤੀ ਹੈ। ਸੋ ਹੁਣ ਮਾਲ ਈਰਾਨ, ਦੁਬਈ ਦੇ ਰਸਤੇ ਆ ਰਿਹਾ ਹੈ, ਇਸ ਲਈ ਡਰਾਈ ਫਰੂਟ ਦੇ ਰੇਟ ਤੇਜ਼ ਹਨ। ਵਪਾਰੀਆਂ ਨੇ ਕੇਂਦਰ ਸਰਕਾਰ ਕੋਲ ਮੰਗ ਕੀਤੀ ਹੈ ਕਿ ਵਪਾਰੀਆਂ ਦੀ ਸਹੂਲਤ ਲਈ ਭਾਰਤ ਪਾਕਿਸਤਾਨ ਵਾਘਾ ਅਟਾਰੀ ਲੈਂਡ ਰੂਟ ਖੋਲ੍ਹਿਆ ਜਾਵੇ।
ਮੈਂ ਗੱਲ ਸਪਸ਼ਟ ਕਰਨਾ ਚਾਹੁੰਦਾ ਕਿ ਜਿਹੜਾ ਟ੍ਰੇਡ ਹੈ, ਐਕਚੁਅਲੀ ਇਹ ਟ੍ਰੇਡ ਜਿਹੜੀ ਸੀ ਆਈਸੀਪੀ ਚੈਂਬਰ ਆਫ ਤੋਂ ਕਾਮਰਸ ਆਪਣੀ ਜਿਹੜੀ ਪੋਰਟ ਤੋਂ ਹੋ ਰਹੀ ਸੀ ਅੰਮ੍ਰਿਤਸਰ, ਉਹ ਬੰਦ ਹੋਈ ਹੈ ਜਿਸ ਟਾਈਮ ਆਪਣਾ ਸ਼੍ਰੀਨਗਰ ਅਟੈਕ ਹੋਇਆ ਔਰ ਉਸ ਤੋਂ ਬਾਅਦ ਗੌਰਮੈਂਟ ਨੇ ਸੀਲ ਕਰਤਾ ਬਾਰਡਰ। ਔਰ ਇਹਦੇ ਨਾਲ ਕੀ ਹੋਇਆ ਕਿ ਜਿਹੜਾ ਮਾਲ ਸੀ ਉਹ ਨਵੀਂ ਕ੍ਰੌਪ ਤਿਆਰ ਸੀ, ਉਹ ਜਿਹੜੀ ਮਾਲ ਕ੍ਰੌਪ ਤਿਆਰ ਸੀ ਉਸ ਟਾਈਮ ਦੀਵਾਲੀ ਤੋਂ ਪਹਿਲੇ ਪਹਿਲੇ ਜਿਹੜਾ ਮਾਲ ਆਇਆ, ਕੁਛ ਮਾਲ ਤੇ ਬਾਈ ਏਅਰ ਆਇਆ। ਉਸ ਟਾਈਮ ਤੇ ਦੀਵਾਲੀ ਦਾ ਸੀਜ਼ਨ ਸੀ, ਉਸ ਟਾਈਮ ਤੇ ਲੋਕਾਂ ਨੇ ਜਿੱਧਰੋਂ ਵੀ ਮਾਲ ਆਇਆ ਮੰਗਵਾਉਣ ਦੀ ਕੀਤੀ ਹੈ। ਉਸ ਤੋਂ ਬਾਅਦ ਜਿਹੜਾ ਰੂਟ ਹੈ, ਸਹੀ ਮਾਇਨੇ 'ਚ ਰੂਟ ਜਿਹੜਾ ਈਰਾਨ ਦਾ ਰੂਟ ਹੈ, ਈਰਾਨ ਤੋਂ ਮਾਲ ਆਉਂਦਾ ਦੁਬਈ, ਦੁਬਈ ਤੋਂ ਫਿਰ ਆਉਂਦਾ ਦਿੱਲੀ, ਬੰਬੇ। ਜਿਹੜਾ ਇਹ ਰੂਟ ਦੇ ਵਿੱਚ ਲਗਭਗ 20 ਤੋਂ 25 ਦਿਨ ਲੱਗ ਜਾਂਦੇ ਆ। ਮਾਲ ਦੀ ਕੁਆਲਿਟੀ, ਕੁਆਂਟਿਟੀ ਸਾਰੀ ਸੇਮ ਆ ਰਹੀ ਹੈ, ਲੇਕਿਨ ਥੋੜ੍ਹਾ ਜਿਹਾ ਕੁਆਲਿਟੀ 'ਚ ਫਰਕ ਪੈਂਦਾ ਕਿਉਂਕਿ ਜਿਹੜੀ ਸਮੁੰਦਰੀ ਹਵਾ ਹੁੰਦੀ ਹੈ ਉਹਦੇ ਨਾਲ ਖਰਾਬ ਹੁੰਦਾ ਡਰਾਈ ਫਰੂਟ। ਲੇਕਿਨ ਇਸ ਤੋਂ ਇਲਾਵਾ ਕੋਈ ਹੋਰ ਚਾਰਾ ਵੀ ਨਹੀਂ ਹੈਗਾ, ਕਿਉਂਕਿ ਜਿਹੜਾ ਪਾਕਿਸਤਾਨ ਅਫਗਾਨਿਸਤਾਨ ਦਾ ਆਪਸ ਵਿੱਚ ਡਿਸਪਿਊਟ ਹੈ, ਉਸ ਕਰਕੇ ਜਿਹੜਾ ਆਈਸੀਪੀ ਚੈਂਬਰ ਜਿਹੜੀ ਆ, ਆਈਸੀਪੀ ਪੋਰਟ ਜਿਹੜੀ ਆ, ਖੁੱਲ੍ਹ ਨਹੀਂ ਰਹੀ। ਔਰ ਅਸੀਂ ਲੋਕ ਸਾਰੇ ਜਿਹੜੇ ਆ ਉਹ ਵਿਹਲੇ ਹੋ ਗਏ ਕਿਸਮ ਦਾ ਕਿ ਜਿੰਨੇ ਵੀ ਸਾਡੇ ਕਲੀਅਰਿੰਗ ਏਜੰਟ ਹੈ ਜਾਂ ਲੇਬਰ ਹੈ, ਉਹ ਵਿਚਾਰੀ ਸਾਰੀ ਤਰਸਦੀ ਪਈ ਹੈ ਵੀ ਕਿਸੇ ਤਰੀਕੇ ਨਾਲ ਆਈਸੀਪੀ ਖੁੱਲ੍ਹੇ ਤਾਂ ਕਿ ਜਿਹੜਾ ਮਾਲ ਹੈਗਾ ਉਹ ਦੁਬਾਰਾ ਸੁਚਾਰੂ ਰੂਪ ਨਾਲ ਚਾਲੂ ਹੋਵੇ। ਲੇਕਿਨ ਇਹ ਗੌਰਮੈਂਟਾਂ ਦੇ ਕੰਮ ਹੈ, ਇਹਦੇ ਵਿੱਚ ਕਈਆਂ ਚੀਜ਼ਾਂ ਡਿਸਪਿਊਟ 'ਚ ਆਉਂਦੀਆਂ। ਲੇਕਿਨ ਮੋਦੀ ਸਰਕਾਰ ਵੱਲੋਂ ਮੈਂ ਐਪਰੀਸ਼ੀਏਟ ਕਰਨਾ ਕਿ ਉਹਨਾਂ ਨੇ ਈਰਾਨ ਦਾ ਰਸਤਾ ਪੂਰੀ ਤਰ੍ਹਾਂ ਦੇ ਖੋਲ੍ਹ ਕੇ ਇਸ ਦੇ ਅਫਗਾਨਿਸਤਾਨ ਦੇ ਜਿਹੜਾ ਮਾਲ ਆ ਬਚਾਇਆ, ਨਹੀਂ ਤੇ ਅਫਗਾਨਿਸਤਾਨ ਕੋਲ ਕੋਈ ਹੋਰ ਰਸਤਾ ਨਹੀਂ ਸੀ ਹੈਗਾ ਮਾਲ ਭੇਜਣ ਵਾਸਤੇ। ਔਰ ਜਿੰਨਾ ਮਾਲ ਆ ਰਿਹਾ, ਉਹ ਮਾਲ ਜਿਹੜਾ ਤਕਰੀਬਨ ਤਕਰੀਬਨ ਸੇਲ ਹੀ ਹੁੰਦਾ, ਕਿਉਂਕਿ ਜਿਹੜਾ ਡਰਾਈ ਫਰੂਟ ਹੈਗਾ ਉਹ ਮੇਨ ਆਉਂਦਾ ਹੀ ਅਫਗਾਨਿਸਤਾਨ ਤੋਂ ਆ। ਔਰ ਇਹਦੇ ਵਿੱਚ ਕੋਈ ਮਾਲਾਂ ਦੇ ਵਿੱਚ ਰੇਟਾਂ 'ਚ ਕੋਈ ਫਰਕ ਨਹੀਂ ਪਿਆ। ਜਿਹੜੇ ਸਟਾਰਟਿੰਗ ਦੇ ਰੇਟ ਸੀ ਥੋੜ੍ਹੇ ਜਿਹੇ ਹਾਈ ਸੀ ਕਿਉਂਕਿ ਮਾਲ ਦੀ ਸ਼ਾਰਟੇਜ ਸੀ। ਉਹ ਬਾਈ ਏਅਰ ਦਾ ਜਿਹੜਾ ਕਿਰਾਇਆ ਸੀ ਉਹ ਲਗਭਗ 2 ਡਾਲਰ ਸੀ। ਉਹ ਹੁਣ ਕਿਸੇ ਨੂੰ ਵਾਰਾ ਨਹੀਂ ਕਰਦਾ। ਉਹ ਸਾਰੇ ਜਿੰਨਾ ਵੀ ਮਾਲ ਹੈ ਉਹ ਸਾਰਾ ਬਾਈ ਸੀ ਆ ਰਿਹਾ, ਈਰਾਨ ਆ ਰਿਹਾ, ਈਰਾਨ ਤੋਂ ਦੁਬਈ ਆ ਰਿਹਾ। ਉਹ ਲਗਭਗ 25 ਦਿਨ ਦਾ ਪ੍ਰੋਸੀਜਰ ਹੈ।
ਔਰ ਜਿਹੜੇ ਵੀ ਵਪਾਰੀ ਕੰਮ ਕਰਦੇ, ਇੰਪੋਰਟਰ ਕੰਮ ਕਰਦੇ ਆ, ਬੰਬੇ ਦੇ, ਦਿੱਲੀ ਦੇ ਜਾਂ ਇੰਦੌਰ ਦੇ, ਉਹ ਸਾਰਾ ਰੂਟੀਨ ਬਣ ਗਿਆ ਔਰ ਮਾਲ ਜਿਹੜਾ ਉਹ ਸਹੀ ਮਾਇਨੇ 'ਚ ਆ ਰਿਹਾ। ਔਰ ਮੈਨੂੰ ਉਮੀਦ ਹੈ ਆਉਣ ਵਾਲੇ ਮਹੀਨੇ 2 ਮਹੀਨੇ 'ਚ ਟੋਟਲ ਸਾਰਾ ਮਾਲ ਆ ਜਾਏਗਾ। <clears throat> Land route ਤੇ ਵੈਸੇ ਵੀ ਖੁੱਲ੍ਹਣਾ ਚਾਹੀਦਾ। ਲੈਂਡ ਰੂਟ ਦੇ ਨਾਲ ਕਾਫੀ ਲੋਕਾਂ ਦੀ ਜੀਵਿਕਾ ਜਿਹੜੀ ਹੈ ਉਹ ਡਿਪੈਂਡ ਹੈ, ਖਾਸ ਕਰਕੇ ਲੇਬਰ ਜਿਹੜੀ ਹੈ ਉਹ ਵਿਹਲੀ ਬੈਠੀ ਹੈ, ਕਸਟਮ ਕਲੀਅਰਿੰਗ ਏਜੰਟ ਹੈ, ਉਹ ਸਾਰੇ ਜੁੜੇ ਨਾਲ, ਟਰਾਂਸਪੋਰਟ ਹੈ, ਸਾਰੇ ਮਤਲਬ ਇੱਕ ਦੂਜੇ ਨਾਲ ਜੁੜੇ ਹੈ। ਔਰ ਸਸਤਾ ਵੀ ਪੈਂਦਾ ਔਰ ਜਲਦੀ ਵੀ ਆਉਂਦਾ। ਜਿਹੜਾ ਕੰਧਾਰ ਤੋਂ ਮਾਲ ਹੈ, ਜਿਹੜਾ ICP ਦੇ ਵਿੱਚ ਪੰਜਵੇਂ ਦਿਨ ਟੱਚ ਕਰ ਜਾਂਦਾ, ਜਿਹੜਾ ਕਿ ਅਸੀਂ 25 ਦਿਨਾਂ ਬਾਅਦ ਮਾਲ ਲੈ ਰਹੇ ਹਾਂ। ਔਰ ਇਹਦੇ ਨਾਲ ਬਹੁਤ ਫਰਕ ਪੈਂਦਾ, ਫਰੇਟ ਦਾ ਬੜਾ ਫਰਕ ਪੈਂਦਾ, ਕਿਰਾਏ ਦਾ ਬੜਾ ਫਰਕ ਪੈਂਦਾ, ਸਸਤਾ ਪੈਂਦਾ ਡਰਾਈ ਫਰੂਟ ਇੱਧਰੋਂ ਮੰਗਵਾਉਣ ਨਾਲੋਂ। ਤੇ ਦੇਖੋ, ਅਸੀਂ ਕਹਿੰਦੇ ਹਾਂ ਕਿ ਗੌਰਮੈਂਟ ਟੂ ਗੌਰਮੈਂਟ ਗੱਲ ਹੋਵੇ। ਜਿਹੜੇ ਸਾਡੇ ਫੋਰਨ ਮਿਨਿਸਟਰ ਆ, ਉਹਨਾਂ ਨੂੰ ਅਸੀਂ ਮਿਲੇ ਵੀ ਹਾਂ, ਉਹਨਾਂ ਨੇ ਸਾਨੂੰ ਦਿਲਾਸਾ ਦਵਾਇਆ ਕਿ ਜਿਸਲੇ ਮੇਨ ਜਿਹੜੀ ਪ੍ਰੋਬਲਮ ਹੈ ਉਹ ਪਾਕਿਸਤਾਨ ਔਰ ਅਫਗਾਨਿਸਤਾਨ ਦੀ ਹੈ, ਉਹਨਾਂ ਸੇ ਆਪਸ ਵਿੱਚ ਡਿਸਪਿਊਟ ਖਤਮ ਹੋਣਗੇ ਤੇ ਇੰਡੀਆ ਵੀ ਇਹਦੇ ਬਾਰੇ ਸੋਚੇਗਾ।
ਇਹ ਪਹਿਲਾਂ ਸਾਡੇ ICP border ਵਾਹਗੇ ਤੋਂ ਸਾਰਾ ਡਰਾਈ ਫਰੂਟ ਆ ਰਿਹਾ ਸੀ, ਅਫਗਾਨੀ ਸਾਰਾ ਆ ਰਿਹਾ ਸੀ। ਹੁਣ ਇਹ ਵਾਇਆ ਈਰਾਨ ਬੰਦਰ ਅੱਬਾਸ ਤੋਂ ਨਾਵਾ ਸ਼ੇਵਾ ਬੰਬਈ ਆ ਰਿਹਾ ਵਾ। ਉਸੇ ਕਰਕੇ ਥੋੜ੍ਹਾ ਇਹਨਾਂ ਰੇਟ ਦੀ ਬਿਲਕੁਲ 200, 300, 250, ਕੁਆਲਿਟੀ ਦੇ ਜੋ ਚੀਜ਼ਾਂ ਹੈਗੀਆਂ ਨੇ, ਪ੍ਰੋਡਕਟਸ ਜੋ ਵੀ ਹੈਗੇ ਨੇ, ਤੇਜ਼ ਹੈਗੇ ਨੇ ਜੀ, 200 ਤੋਂ 300 ਰੁਪਏ ਕਿਲੋ। ਕਿਰਾਇਆ ਦੇਖੋ, ਬਟ ਓਨਲੀ ਪਹਿਲਾਂ ਅਫਗਾਨਿਸਤਾਨ ਤੋਂ ਈਰਾਨ ਜਾਏਗਾ, ਬੰਦਰ ਅੱਬਾਸ, ਬੰਦਰ ਅੱਬਾਸ ਤੋਂ ਬਾਈ ਸੀ ਫਿਰ ਨਾਵਾ ਸ਼ੇਵਾ ਮੁੰਬਈ ਆਏਗਾ, ਮੁੰਬਈ ਆਏਗਾ। ਤੇ ਬਟ ਓਨਲੀ ਥੋੜ੍ਹਾ ਇਹਨਾਂ ਦੇ ਇੰਨੀ ਦੂਰੋਂ ਘੁੰਮ ਕੇ ਜਿਹੜੀ ਚੀਜ਼ ਸਾਨੂੰ ਇੱਥੇ 8 ਦਿਨਾਂ 'ਚ ਮਿਲਦੀ ਪਈ ਸੀ, ਉਹ ਹੁਣ ਸਾਨੂੰ 30 ਤੋਂ 40 ਦਿਨ ਦੇ ਵਿੱਚ ਮਿਲ ਰਹੀ ਹੈ। ਕੁਆਲਿਟੀ ਦਾ ਦੇਖੋ ਜ਼ਰੂਰ ਫਰਕ ਪਏਗਾ, ਬਾਈ ਸੀ, ਬਾਈ ਸਮੁੰਦਰ ਰਸਤੇ ਆਉਣਾ, ਕੰਟੇਨਰ 'ਚ ਆਉਣਾ, ਉਹਦਾ ਥੋੜ੍ਹਾ ਮੋਇਸਚਰਾਈਜ਼ਰ ਥੋੜ੍ਹਾ ਥੋੜ੍ਹਾ ਹੋਏਗਾ ਹੀ ਹੋਏਗਾ। ਇੱਥੋਂ ਆਉਂਦਾ ਸੀ ਜਿਹੜਾ ਅਫਗਾਨੀ, ਜਿਹੜਾ ICP border Wagah ਤੋਂ ਆਉਂਦਾ ਸੀ, ਉਹ ਇੱਕਦਮ ਬਿਲਕੁਲ ਡਰਾਈ ਮਾਲ, ਕੜਕ ਮਾਲ ਆਉਂਦਾ ਸੀ। ਉਹ ਥੋੜ੍ਹਾ ਫਰਕ ਤਾਂ ਪਏਗਾ, ਸਮੁੰਦਰ ਥੋੜ੍ਹਾ ਉਹਦਾ ਫਰਕ ਤਾਂ ਪੈਂਦਾ ਹੀ ਪਏਗਾ। ਬਾਈ ਸੀ ਸਾਡੀ ਜਿਹੜੀ ICP Wagah border Attari ਜਿਹੜਾ ਹੈਗਾ ਵਾ, ਉਹ ਜਲਦ ਤੋਂ ਜਲਦ ਖੁੱਲ੍ਹਣੀ ਚਾਹੀਦੀ ਹੈ। ਸਰਕਾਰ ਨੂੰ ਅਪੀਲ ਹੈ ਸਾਡੇ ਵਪਾਰੀ ਭਰਾਵਾਂ ਵੱਲੋਂ ਕਿ ਇਹਨੂੰ ਜਲਦ ਤੋਂ ਜਲਦ ਰਸਤਾ ਖੋਲ੍ਹਣ, ਤੇ ਜਿਹੜਾ ਕਿ ਅਸੀਂ ਲੱਖਾਂ ਪਰਿਵਾਰ ਜਿਹੜਾ ਸਾਡਾ ਇੱਥੇ ਅੰਮ੍ਰਿਤਸਰ ਦੇ ਦਾਇਰੇ 'ਚ ਜਿਹੜਾ ਕੰਮ ਵਪਾਰ ਕਰਦਾ, ਇੰਪੋਰਟਰ ਹੈ, ਐਕਸਪੋਰਟਰ ਹੈ, ਮਜ਼ਦੂਰ ਹੈ, ਕਲੀਅਰਿੰਗ ਏਜੰਟ ਹੈ, CHA ਜੋ ਵੀ ਨੇ, ਉਹਨਾਂ ਵਾਸਤੇ ਖੁੱਲ੍ਹੇ ਤੇ ਉਹ ਆਪਣਾ ਵਪਾਰ ਕਰ ਸਕਣ।